ਹੀ ਸਤਿਕਾਰਯੋਗ ਕਿਸਾਨ ਭਰਾਓ, ਮੈਂ ਤੁਹਾਡਾ ਆਪਣਾ ਨਵਤੇਜ ਸਿੰਘ Chhajjalwaddi। ਕਿਸਾਨ ਦੋਸਤੋ, ਅੱਜ ਆਪਾਂ ਗੱਲ ਕਰਨੀ ਆ ਵੀ ਬਹੁਤ ਸਾਰੇ ਕਿਸਾਨਾਂ ਦੇ ਕੋਲ ਖੇਤ ਵਿਹਲੇ ਆ। ਕਿਸੇ ਨੇ ਮਟਰ ਤੋੜੇ ਆ, ਕਿਸੇ ਨੇ ਆਲੂ ਪੱਟੇ ਆ, ਕਿਸੇ ਨੇ ਕਣਕ ਵਾਲੇ ਖੇਤ ਛੱਡੇ ਆ। ਪਰਪਸ ਕੀ ਹੈ? ਵੀ ਅਸੀਂ ਫਰਵਰੀ ਦੇ ਵਿੱਚ ਮੱਕੀ ਲਾਉਣੀ ਹੈ। ਸੋ ਕਿਸਾਨ ਦੋਸਤੋ, ਜਿਸ ਖੇਤ ਦੇ ਵਿੱਚ ਮੈਂ ਖਲੋਤਾ, ਇਸ ਖੇਤ ਦੇ ਵਿੱਚ ਵੀ ਫਾਰਮਰ ਨੇ ਮੱਕੀ ਲਾਉਣੀ ਹੈ। ਜਿਹੜੇ ਕਿਸਾਨ ਭਰਾਵਾਂ ਨੇ ਫਰਵਰੀ ਦਸ ਤੋਂ ਬਾਅਦ ਚ ਮੱਕੀ ਲਾਉਣੀ ਹੈ, ਉਹ ਪਹਿਲਾਂ ਮੇਰੀ ਗੱਲ ਬਹੁਤ ਧਿਆਨ ਨਾਲ ਸੁਣਨ ਵੀ ਖੇਤ ਤੁਹਾਨੂੰ ਵਿਹਲੇ ਛੱਡਣ ਦੀ ਲੋੜ ਨਹੀਂ। ਜਿਸ ਤਰ੍ਹਾਂ ਇਹ ਖੇਤ, ਕੈਮਰਾਮੈਨ ਸਾਹਿਬ ਵਿਖਾ ਲਿਓ ਮਾੜਾ ਜਿਹਾ, ਜਿਸ ਤਰ੍ਹਾਂ ਇਹ ਖੇਤ ਵਿਹਲਾ ਪਿਆ, ਰੂਟਾਵੇਟਰ ਵੱਜ ਕੇ ਪੈਲੀ ਬਣੀ ਪਈ ਹੈ, ਤੁਸੀਂ ਇੱਕ ਕਿੱਲੇ ਦੇ ਵਿੱਚ ਪਾਓ ਤਿੰਨ ਵਟਾਂ। ਇੱਕ ਕਿੱਲੇ ਦੇ ਵਿੱਚ ਤਿੰਨ ਵਟਾਂ ਪਾ ਕੇ ਕਿੱਲੇ ਦੇ ਹੋ ਗਏ ਚਾਰ ਕਿਆਰੇ। ਚੌਹਾਂ ਕਿਆਰਿਆਂ 'ਚ ਪਾਣੀ ਭਰ ਕੇ ਤੇ ਚਾਰ ਕਿਲੋ ਮਾਰੋ ਤੋਰੀਏ ਦਾ ਛੱਟਾ। ਤੁਹਾਡੇ ਕੋਲ ਘੱਟ ਸੋ ਘੱਟ ਪੂਰਾ ਮਹੀਨਾ ਜਨਵਰੀ ਦਾ, ਦਸ ਦਿਨ ਇਧਰੋਂ ਆ, ਤੇ ਜੇ ਤੁਸੀਂ ਦਸ ਦਿਨ ਦੇਣੇ ਆ ਗਾਲਲੇ ਪਾਸੇ ਤੇ ਪੰਜਾਹ ਦਿਨ ਹੈਗੇ, ਤੁਸੀਂ ਪੰਤਾਲੀ ਦਿਨ ਮੰਨ ਕੇ ਚੱਲੋ ਵੀ ਤੁਹਾਡੇ ਕੋਲ ਪੰਤਾਲੀ ਦਿਨ ਵੀ ਆ, ਤੇ ਪੰਤਾਲੀ ਦਿਨਾਂ ਦੇ ਵਿੱਚ ਵਿੱਚ ਜਿਹੜੇ ਤੁਸੀਂ ਛੱਟਾ ਮਾਰਨਾ ਤੋਰੀਏ ਦਾ, ਜੇ ਉਹ ਸੱਤ, ਅੱਠ ਜਾਂ ਨੌਂ ਇੰਚ ਵੀ ਹੋ ਗਿਆ ਤੇ ਤੁਹਾਡੇ ਖੇਤ ਦੇ ਕੋਲ ਫ੍ਰੀ ਆਫ ਕਾਸਟ ਥੋੜੇ ਜਿਹੇ ਖਰਚੇ ਦੇ ਵਿੱਚ ਬੜੀ ਵਧੀਆ ਹਰੀ ਖਾਦ, ਆਰਗੈਨਿਕ ਮੈਟਰ ਮਿਲ ਜੂਗਾ, ਯਾਨੀ ਕਿ ਉਹ ਤੁਹਾਨੂੰ ਮੱਕੀ 'ਚ ਸਹਾਇਤਾ ਕਰੂਗਾ। ਜਿਨ੍ਹਾਂ ਨੇ ਮੱਕੀ ਫਰਵਰੀ ਦੇ ਦੂਜੇ ਹਫਤੇ ਲਾਉਣੀ, ਉਹਨਾਂ ਕਿਸਾਨਾਂ ਲਈ। ਪਿਛਲੇ ਸਾਲ ਇੱਕ ਬਾਰਿਸ਼ ਦਾ ਰੌਲਾ ਸੀ, ਕਿਸਾਨ ਭਰਾਵਾਂ ਨੇ ਜਨਵਰੀ ਦੀ ਸਤਾਈ, ਅਠਾਈ, ਉਨੱਤੀ, ਤੀਹ ਤਰੀਕ ਨੂੰ ਮੱਕੀ ਕੇਰੀ ਸੀ। ਇਕੱਤੀ ਇੱਕ ਦੇ ਮੀਂਹ ਦਾ ਰੌਲਾ ਸੀ, ਥੋੜੀ ਜਿਹੀ ਐਵੇਂ ਹਲਕੀ ਜਿਹੀ ਬਾਰਿਸ਼ ਹੋਈ ਸੀ। ਜਿਨ੍ਹਾਂ ਉਸ ਲੋ ਟੈਂਪਰੇਚਰ ਦੇ ਵਿੱਚ ਮੱਕੀਆਂ ਲਾਤੀਆਂ ਸੀ, ਉਹ ਮੱਕੀ ਜਾ ਕੇ ਲਗਭਗ ਵੀਹ ਵੀਹ ਦਿਨ, ਉੱਨੀ, ਅਠਾਰਾਂ, ਸਤਾਰਾਂ, ਇੱਕੀ ਦਿਨ ਤੇ ਜਾ ਕੇ ਉੱਗੀ ਸੀ। ਜ਼ਿਆਦੇ ਲੋ ਟੈਂਪਰੇਚਰ ਦੇ ਵਿੱਚ ਤੁਸੀਂ ਮੱਕੀ ਨਾ ਕੇਰਿਓ। ਹੁਣ ਆਪਾਂ ਗੱਲ ਕਰਾਂਗੇ, ਸਵਾਲ ਸੀ ਕਿਸਾਨ ਭਰਾਵਾਂ ਦਾ, ਭਾਜੀ ਅਸੀਂ ਮੱਕੀ ਥੱਲੇ ਖਾਦ ਕਿੰਨੀ ਪਾਈਏ ਤੇ ਕਿਹੜੀ ਪਾਈਏ? ਕਿਸਾਨ ਦੋਸਤੋ, ਜਿਹੜੇ ਕਿਸਾਨ ਭਰਾਵਾਂ ਦੇ ਕੋਲ ਖੇਤ ਮਟਰਾਂ ਵਾਲੇ ਆ ਜਾਂ ਗੰਨੇ ਵਾਲੇ ਆ ਜਾਂ ਕਣਕ ਦੇ ਵਾਹਣ ਛੱਡੇ ਆ ਮੱਕੀ ਲਈ ਕਈ ਭਰਾਵਾਂ ਨੇ, ਤੁਸੀਂ ਦੋ ਬੋਰੀਆਂ ਡੀਏਪੀ ਪਾਇਓ, ਇੱਕ ਬੋਰੀ ਐਮਓਪੀ ਜਾਂ ਦੋ ਬੋਰੀਆਂ ਜਿਹੜੀ ਸਾਢੇ ਚੌਦਾਂ ਪਰਸੈਂਟ ਵਾਲੀ ਐਵਰੇਜ ਸੱਤ ਸਾਢੇ ਸੱਤ ਸੌ ਦੀ ਬੋਰੀ ਮੋਲੇਸਸ ਪੋਟਾਸ਼ ਉਹ ਪਾਇਓ, ਦਸ ਕਿਲੋ ਸਲਫਰ ਪਾਇਓ। ਕਿਸੇ ਚੰਗੀ ਕੰਪਨੀ ਦੀ seaweed base, amino acid base, ਕੋਈ ਬਾਇਓਲੋਜੀਕਲ ਪ੍ਰੋਡਕਟ ਜਾਂ carbon base product, Privi life science ਦਾ ਜੀਓਕਜ਼ੋਲ ਵੀ ਆਉਂਦਾ, ਉਹ ਵੀ ਤੁਸੀਂ ਦਸ ਕਿਲੋ ਦਾ ਛੱਟਾ ਜ਼ਮੀਨ ਦੀ ਤਿਆਰੀ ਵੇਲੇ ਖੇਤ ਦੇ ਵਿੱਚ ਮਾਰ ਸਕਦੇ ਜੀ।
ਜਿਨ੍ਹਾਂ ਕਿਸਾਨ ਭਰਾਵਾਂ ਦੇ ਕੋਲ ਆਲੂ ਵਾਲੀਆਂ ਪੈਲੀਆਂ ਵਿਹਲੀਆਂ ਪਈਆਂ ਤੇ ਉਹਨਾਂ ਨੇ ਆਲੂ ਥੱਲੇ ਚਾਰ ਜਾਂ ਪੰਜ ਬੋਰੀਆਂ ਡੀਏਪੀ ਪਾਈ ਆ, ਇੱਕ ਬੋਰੀ ਜਾਂ ਡੇਢ ਬੋਰੀ ਪੋਟਾਸ਼ ਦੀ ਪਾਈ ਆ, ਉਹ ਕਿਸਾਨ ਭਰਾ ਜਿਆਦੀ ਡੀਏਪੀ ਦੇ ਵਿੱਚ ਧਿਆਨ ਨਾ ਰੱਖਣ, ਡੀਏਪੀ ਦੇ ਵਿੱਚ ਜ਼ਿਆਦਾ ਧਿਆਨ ਨਾ ਰੱਖਣ। ਆਲੂਆਂ ਥੱਲੇ ਬੜੀ ਡੀਏਪੀ ਪਈ ਹੁੰਦੀ ਆ। ਮੇਰੇ ਕੋਲ ਕੁਝ ਐਗਜ਼ਾਮਪਲਾਂ ਵੀ ਹੈਗੀਆਂ ਵੀ ਕਿਸਾਨ ਭਰਾਵਾਂ ਨੇ ਬਿਨਾਂ ਡੀਏਪੀ ਤੋਂ ਮੱਕੀ ਬੀਜੀ ਸੀ ਆਲੂਆਂ ਵਾਲੀ ਪੈਲੀ 'ਚ, ਜਿੱਥੇ ਉਹਨਾਂ ਨੇ ਚਾਰ ਸਾਢੇ ਚਾਰ ਤੋੜੇ ਪਹਿਲਾਂ ਆਲੂਆਂ ਥੱਲੇ ਡੀਏਪੀ ਪਾਈ ਸੀ। ਡੀਏਪੀ ਨਾ ਪਾਉਣ ਦੇ ਬਾਵਜੂਦ ਵੀ ਹੋਰ ਨਾਲ ਉਹਨਾਂ ਜਿਹੜੇ ਦੂਜੇ ਪ੍ਰੋਡਕਟ ਪਾਏ ਸੀ, ਸਲਫਰ ਪਾਇਆ, ਬਾਇਓ ਪਾਇਆ, ਉੱਪਰ ਜਾ ਕੇ ਕੋਈ ਮਾਈਕੋਰੈਜ਼ਾ ਪਾ ਲਿਆ ਉਹਨਾਂ, ਜਾਂ ਉੱਪਰ ਜਾ ਕੇ ਯੂਰੀਆ ਨਾਲ ਜ਼ਿੰਕ ਪਾ ਲਈ, ਮਤਲਬ ਢਾਈ ਤਿੰਨ ਬੋਰੀਆਂ ਯੂਰੀਆ ਦੇ ਨਾਲ ਬਿਨਾਂ ਡੀਏਪੀ ਪਾਇਆਂ ਵੀ ਉਹਦਾ ਝਾੜ ਪੂਰਾ ਆ ਗਿਆ ਸੀ। ਜੇ ਤੁਹਾਨੂੰ ਲੱਗਦਾ ਵੀ ਅਸੀਂ ਡੀਏਪੀ ਪਾਉਣੀ ਪਾਉਣੀ ਆ, ਕਿਸਾਨ ਦੋਸਤੋ, ਆਲੂ ਵਾਲੇ ਭਰਾ ਇੱਕ ਬੋਰੀ ਤੋਂ ਵੱਧ ਡੀਏਪੀ ਨਾ ਪਾਉਣ। ਜਿਨ੍ਹਾਂ ਨੇ ਆਲੂ ਥੱਲੇ ਪੋਟਾਸ਼ ਨਹੀਂ ਪਾਈ, ਉਹ ਇੱਕ ਬੋਰਾ ਐਮਓਪੀ ਜਾਂ ਦੋ ਬੋਰੇ ਮੋਲਿਸਸ ਪੋਟਾਸ਼ ਦੇ, ਸਾਢੇ ਚੌਦਾਂ ਪਰਸੈਂਟ ਪੋਟਾਸ਼ ਆਉਂਦੀ ਆ, ਸਲੋ ਰਿਲੀਜ਼ ਪ੍ਰੋਡਕਟ ਆ ਉਹ ਵੀ, ਉਹ ਵੀ ਦੋ ਬੋਰੀਆਂ ਛੱਟਾ ਦੇ ਸਕਦੇ ਜੇ। ਦਸ ਕਿਲੋ ਬੈਂਟੋਨੇਟ ਦਾਣੇਦਾਰ ਸਲਫਰ ਥੱਲੇ ਪਾ ਸਕਦੇ ਜੇ। ਜਿੰਨੀ ਕੁ ਤੁਹਾਡੀ ਪਾਕਟ ਅਲਾਓ ਕਰਦੀ ਆ, ਕੋਈ ਅਮੀਨੋ ਐਸਿਡ ਬੇਸ, ਕੋਈ ਸੀਵੀਡ ਬੇਸ ਬਾਇਓ, ਜਿਹਦੇ ਵਿੱਚ ਬਾਇਓਜ਼ੈਮ ਹੋ ਜੇ, ਬਾਇਓਵੀਟਾ ਹੋ ਜੇ, ਸਾਗਾਰੀਕਾ ਹੋ ਜੇ, ਸਮਰਾਟ ਪਲੱਸ ਹੋ ਜੇ, ਜ਼ਿਓਕਜ਼ੋਲ ਡਾਟ ਕਾਮ ਹੋ ਜੇ, ਇਹਨਾਂ ਪ੍ਰੋਡਕਟਾਂ ਚੋਂ ਇੱਕ ਪੈਕਟ, ਡੇਢ ਪੈਕਟ, ਦੋ ਪੈਕਟ, ਜਿੰਨੀ ਤੁਹਾਡੀ ਪਾਕਟ ਅਲਾਓ ਕਰਦੀ ਆ, ਜਿੰਨਾ ਮਟੀਰੀਅਲ ਤੁਸੀਂ ਮੱਕੀ ਨੂੰ ਆਪਣੇ ਖੇਤ ਦੇ ਵਿੱਚ ਬਿਜਾਈ ਤੋਂ ਪਹਿਲਾਂ ਦੇ ਲੋਗੇ, ਉਹ ਤੁਹਾਡਾ ਬਹੁਤ ਜ਼ਿਆਦਾ ਵੱਡਾ ਫਾਇਦਾ ਕਰੂਗਾ। ਸੋ ਕਿਸਾਨ ਦੋਸਤੋ, ਇਹ ਮੋਟੀ-ਮੋਟੀ ਗੱਲ ਹੈ ਮੱਕੀ ਥੱਲੇ ਖਾਦਾਂ ਪਾਉਣ ਦੀ। ਹੁਣ ਵਾਰੀ ਆਉਣੀ ਆ ਮੱਕੀ ਦੇ ਬੀਜ ਦੀ। ਪਿਛਲੇ ਸਾਲ ਟੈਂਪਰੇਚਰ ਬੜਾ ਅਪ ਰਿਹਾ ਸੀ ਤੇ ਸਾਰੇ ਬੀਜਾਂ ਦੇ ਝਾੜ ਡਾਊਨ ਆਏ ਸੀ, ਚਾਹੇ ਕਿਸੇ ਨੇ ਗਿੱਲੀ ਵੱਢ ਕੇ ਵੇਚੀ ਆ, ਚਾਹੇ ਕਿਸੇ ਨੇ ਸੁਕਾ ਕੇ ਵੇਚੀ ਆ। ਪਿਛਲੇ ਤੋਂ ਪਿਛਲੇ ਸਾਲ ਦੇ ਬਰਾਬਰ ਲਗਭਗ ਸੱਤ ਤੋਂ ਲੈ ਕੇ ਦਸ ਦਸ, ਗਿਆਰਾਂ ਗਿਆਰਾਂ ਕੁਇੰਟਲ ਜ਼ਿਮੀਂਦਾਰਾਂ ਦਾ ਝਾੜ ਘਟਿਆ। ਕੁਛ ਜ਼ਿਮੀਂਦਾਰਾਂ ਨੇ ਸੀਡ ਸਿਲੈਕਸ਼ਨ ਮਾੜੀ ਕਰ ਲਈ ਤੇ ਉਹਨਾਂ ਦਾ ਝਾੜ ਚੰਗੇ ਸੀਡ ਨਾਲੋਂ ਮਾੜਾ ਸੀਡ ਲੈ ਲਿਆ ਕਿਸੇ ਕੰਪਨੀ ਦਾ, ਜਿਹਦਾ ਝਾੜ ਐਵਰੇਜ ਸੀ, ਘੱਟ ਸੀ। ਪੰਜ ਤੋਂ ਲੈ ਕੇ ਨੌਂ ਨੌਂ, ਦਸ ਦਸ, ਗਿਆਰਾਂ ਗਿਆਰਾਂ ਕੁਇੰਟਲ ਝਾੜ ਦਾ ਫਰਕ ਰਿਹਾ ਵਾ। ਮੈਂ ਕੁਝ ਪ੍ਰੂਫ ਪਿਛਲੇ ਸਾਲ ਦੇ ਡਾਟੇ ਝਾੜ ਦੇ ਇਕੱਠੇ ਕਰ ਲਏ ਆ, ਪਰ ਮੇਰੀ ਇਹ ਰਿਸਰਚ ਹਾਲੇ ਕੰਪਲੀਟ ਨਹੀਂ ਹੋਈ। ਚੰਗਾ ਬੀਜ, ਮਾੜਾ ਬੀਜ, ਪੂਰਾ ਵਧੀਆ ਬੀਜ, ਕਿਹੜੀ ਕੰਪਨੀ ਦਾ ਬੀਜ, ਬੀਜਾਂ ਬਾਰੇ ਮੈਂ ਕਿਸਾਨ ਦੋਸਤੋ ਤੁਹਾਨੂੰ ਮੱਕੀ ਦੇ ਕਿਹੜੇ ਬੀਜ ਕਿੰਨੀ ਤਰੀਕ ਨੂੰ ਲੱਗਣੇ ਆ ਤੇ ਪਿਛਲੇ ਸਾਲ ਉਹਨਾਂ ਦੀ ਹਾਈ ਟੈਂਪਰੇਚਰ ਦੇ ਵਿੱਚ ਵੀ ਕੀ ਪਰਫਾਰਮੈਂਸ ਰਹੀ ਸੀ, ਉਹਨਾਂ ਬਾਰੇ ਮੈਂ ਆਪਣੀ ਅਗਲੀ ਵੀਡੀਓ ਦੇ ਵਿੱਚ ਸਾਰੀਆਂ ਜਾਣਕਾਰੀਆਂ ਤੁਹਾਡੇ ਨਾਲ ਸਾਂਝੀਆਂ ਕਰਾਂਗਾ।
ਖੇਤੀ ਨਾਲ ਸੰਬੰਧਿਤ ਤੁਹਾਡੀ ਕੋਈ ਵੀ ਸਮੱਸਿਆ ਹੋਵੇ ਕਿਸਾਨ ਦੋਸਤੋ, ਤੁਸੀਂ ਮੇਰਾ ਨੰਬਰ ਬਾਨਵੇਂ ਇੱਕ ਸੌ ਸੱਠ ਨੜਿਨਵੇਂ ਇੱਕ ਸੌ ਅਠਾਸੀ ਤੇ ਸੰਪਰਕ ਕਰਕੇ ਮੇਰੇ ਕੋਲੋਂ ਖੇਤੀ ਨਾਲ ਸੰਬੰਧਿਤ ਜਾਣਕਾਰੀ ਲੈ ਸਕਦੇ ਜੇ। ਜਿੰਨੀ ਕੁ ਗੁਰੂ ਨਾਨਕ ਸਾਹਿਬ ਨੇ ਬੁੱਧ ਦਿੱਤੀ, ਗੁਰੂ ਰਾਮਦਾਸ ਸੱਚੇ ਪਾਤਸ਼ਾਹ ਮਹਾਰਾਜ ਨੇ, ਉਸ ਬੁੱਧ ਦੇ ਅਨੁਸਾਰ ਤੁਹਾਡੀ ਯੋਗ ਸੇਵਾ ਕਰਨ ਦੀ ਕੋਸ਼ਿਸ਼ ਕਰਾਂਗੇ। ਕਿਸਾਨ ਦੋਸਤੋ, ਛੋਟੇ ਸਾਹਿਬਜ਼ਾਦਿਆਂ ਦੇ ਮਾਤਾ ਗੁਜਰ ਕੌਰ ਜੀ ਦੇ ਸ਼ਹੀਦੀ ਦਿਹਾੜੇ ਚੱਲ ਰਹੇ ਆ। ਸ਼ਾਮ ਵੇਲੇ, ਸਵੇਰ ਵੇਲੇ ਸਿਮਰਨ ਕਰਿਆ ਕਰੋ, ਨਾਮ ਜਪਿਆ ਕਰੋ। ਬਾਰਡਰ ਤੇ ਡੱਲੇਵਾਲ ਸਾਹਿਬ ਬੈਠੇ ਆ, ਪਿੰਡਾਂ ਚੋਂ ਵੀਰਾਂ ਨੂੰ, ਕਿਸਾਨਾਂ ਨੂੰ ਬੇਨਤੀ ਹੈ, ਨਹੀਂ ਤੁਹਾਡੀ ਜਥੇਬੰਦੀਆਂ ਤੁਰਦੀਆਂ, ਇੱਕ ਵਾਰ ਜਾ ਕੇ ਉੱਥੇ ਇਕੱਠ ਕਰਕੇ ਵਿਖਾਓ ਤਗੜੇ ਤਗੜੇ, ਪਤਾ ਲੱਗੇ ਸੈਂਟਰ ਨੂੰ ਵੀ ਕਿਸਾਨਾਂ ਨੂੰ ਐਮਐਸਪੀ ਦੇਣੀ ਹੀ ਪੈਣੀ ਆ। ਅੱਜ ਦੀਆਂ ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ, ਗੁਰੂ ਫਤਿਹ ਪ੍ਰਵਾਨ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।